ਵਿਨੋਦ ਕੁਮਾਰ ਬੰਨਾ ਵਾਸੀ ਆ, ਬਨਵਾਸੀ, ਪੁੱਤਰ ਭੰਡਾਰੀ, ਵਾਸੀ ਬਹਾਦਰਪੁਰ ਆ, ਰੋਹਾਨੀਆ, ਜ਼ਿਲ੍ਹਾ ਵਾਰਾਣਸੀ, ਯੂਪੀ ਦਾ। ਇਹ ਇੱਥੇ ਮਹਾਰਾਜਾ ਪੈਲੇਸ ਦੇ ਸਾਹਮਣੇ ਝੁੱਗੀਆਂ ਦੇ ਵਿੱਚ ਰਹਿੰਦੇ ਸੀਗੇ ਇੱਕ ਸਾਲ ਤੋਂ। ਇਹ ਦੱਸਦੇ ਆ ਵੀ ਸਾਡਾ 20 ਤਰੀਕ ਨੂੰ ਸਾਡਾ ਬੱਚਾ ਜਿਹੜਾ ਆ, ਉਹਦਾ ਨਾਮ ਗੋਲੂ ਆ, ਉਮਰ ਉਹਦੀ ਸੀਗੀ 9 ਸਾਲ ਦੱਸੀ ਇਹਨਾਂ ਨੇ। ਕੋਈ ਲਿਖਤੀ ਪੱਤੀ ਉਹਦਾ ਕੋਈ ਸਰਟੀਫਿਕੇਟ ਇਹਨਾਂ ਕੋਲ ਨਹੀਂ ਹੈ ਉਹਦਾ ਡੇਟ ਆਫ ਬਰਥ ਦਾ, ਤੇ 9 ਸਾਲ ਦੱਸਦੇ ਆ। ਇਹ ਕਹਿੰਦੇ ਵੀ 7 ਵਜੇ ਤੋਂ ਘਰੋਂ ਗਿਆ ਸੀ, ਮਿਰਚਾਂ ਲੈਣ ਗਿਆ ਸੀਗਾ, ਹਰੀਆਂ ਮਿਰਚਾਂ ਬਾਜ਼ਾਰ ਚੋਂ, ਤੇ ਮੁੜ ਵਾਪਸ ਨਹੀਂ ਆਇਆ। ਤੇ ਕੱਲ ਇਹਨਾਂ ਨੂੰ ਇਤਲਾਹ ਮਿਲੀ ਬਈ ਉੱਥੇ ਸਰਕਾਰੀ ਕਾਲਜ ਜਿਹੜਾ ਹੈਗਾ ਭੁਲੱਥ, ਉਹਦੀ ਬੈਕ ਸਾਈਡ ਤੇ ਇੱਕ ਖੇਤਾਂ ਦੇ ਵਿੱਚ ਮੋਟਰ ਆ, ਮੋਟਰ ਵਾਲੇ ਕਮਰੇ ਦੇ ਉੱਪਰ ਜਿਹੜੀ ਆ ਉਹ ਡੈੱਡ ਬੋਡੀ ਪਈ ਸੀ ਬੱਚੇ ਦੀ। ਉਹ ਇਹਨਾਂ ਨੇ ਜਾ ਕੇ ਸ਼ਨਾਖਤ ਕੀਤੀ ਹੈ ਤੋ ਇਹਨਾਂ ਦੇ ਬੱਚੇ ਦੀ, ਤੇ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਹੈ, ਜਿਸ ਤੇ ਅਸੀਂ FIR lodge ਕਰਕੇ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਧੰਨਵਾਦ।